ਮੌਸਮ ਵਿਭਾਗ ਦੇ ਵੱਲੋਂ ਦਿੱਤੇ ਗਏ ਅਲਰਟ ਦੇ ਚਲਦਿਆਂ ਗੁਰਦਾਸਪੁਰ ਦੇ ਜ਼ਿਆਦਾ ਇਲਾਕਿਆਂ ਦੇ ਵਿੱਚ ਅੱਜ ਸਵੇਰੇ ਤਰਕਸਰ ਤੋਂ ਹੀ ਹੋ ਰਹੀ بارش ਦੇ ਕਰਕੇ ਕਸਬਾ ਕਾਦੀਆਂ ਵਿਖੇ ਕੁਝ ਹੀ ਘੰਟਿਆਂ ਦੀ ਬਰਸਾਤ ਨੇ ਵਿਕਾਸ ਕਰ ਰਹੀ ਪੋਲ ਹੋ ਕੇ ਰੱਖ ਦਿੱਤੀ ਹੈ ਦੇ ਦੇ ਆਜ਼ਾਦ ਹੋਣ ਦੇ 79 ਸਾਲ ਬਾਅਦ ਵੀ ਗਲੀਆਂ ਨਾਲੀਆਂ ਦਾ ਇਹ ਹਾਲ ਹੈ ਕਿ ਬਰਸਾਤ ਸ਼ੁਰੂ ਹੁੰਦੇ ਹੀ ਘਰਾਂ ਦੇ ਦੁਕਾਨਾਂ ਦੇ ਅੰਦਰ ਪਾਣੀ ਵਰ ਜਾਂਦਾ ਹੈ ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਦੇਸ਼ ਆਜ਼ਾਦ ਜ਼ਰੂਰ ਹੋਇਆ ਪਰ ਲੋਕ ਆਜ਼ਾਦ ਨਹੀਂ ਹਨ ਵੋਟਾਂ ਲੈਣ ਮੌਕੇ ਹਰ ਪਾਰਟੀ ਵੱਡੇ ਵੱਡੇ ਇੱਥੇ ਦਾਅਵੇ ਕਰਦੀਆਂ ਹਨ ਪਰ ਵਿਕਾਸ ਦੇ ਨਾਮ ਤੇ ਕੋਕਲਾ ਪਾਣੀ ਸਾਹਮਣੇ ਨਜ਼ਰ ਆ ਰਿਹਾ ਹੈ ਉਸ ਦਿਨ ਪਹਿਲਾਂ ਹੀ ਨਗਰ ਕੌਂਸਲ ਤੋਂ ਤਕਰੀਬਨ 12 ਲੱਖ ਦੀ ਲਾਗਤ ਨਾਲ ਸੁਪਰ ਸ਼ੌਕਰ ਮਸ਼ੀਨ ਮੰਗਵਾ ਕੇ ਨਾਲੇ ਨਾਲੇ ਸਫਾਈ ਕਰਨ ਦਾ ਦਾਅਵਾ ਹੀ ਕੀਤਾ ਗਿਆ ਸੀ ਪਰ ਇਹ ਮਸ਼ੀਨ ਦੀ ਵੀ ਸਫੇਦ ਆਤੀ ਸਾਬਤ ਹੋਈ ਹੈ ਲੋਕਾਂ ਦਾ ਉੱਥੇ ਇਹ ਵੀ ਕਹਿਣਾ ਹੈ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੁਣ ਕੱਕ ਕੋਈ ਵੀ ਸਰਕਾਰੀ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਸਾਡੀ ਸਾਰ ਲੈਣ ਇਥੇ ਪਹੁੰਚਿਆ ਹੀ ਨਹੀਂ ਪਰ ਵੋਟਾਂ ਵੇਲੇ ਸਾਰੇ ਇੱਕ ਇੱਕ ਘਰ ਕੇ ਸਾਡੇ ਕੋਲ ਆਉਂਦੇ ਹਨ ਅੱਜ ਪ੍ਰਸ਼ਾਸਨ ਦੇ ਸਮੇਂ ਲੋਕਾਂ ਦਾ ਪ੍ਰਸ਼ਾਸਨ ਦੇ ਖਿਲਾਫ ਕਾਫੀ ਗੁੱਸਾ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ ਮੇਰਾ ਨਾਮ ਸੰਤੋਸ਼ ਕੁਮਾਰੀ ਆ ਦੇਖੋ ਸਾਡੇ ਘਰ ਦਾ ਹਾਲ ਜਦੋਂ بارشਾਂ ਦੀ ਬੋਟਾ ਲੈਣ ਤੇ ਆ ਜਾਂਦੇ ਤਾਂ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਵੀ بارش ਨੂੰ ਸਾਡੇ ਅਸੋ ਘਰ ਦਾ ਹਾਲ ਹੁੰਦਾ ਤੇ ਬੋਟਾ ਲੈਣ ਲੱਗ ਜਦੋਂ ਤੇ ਨਾ ਹੱਥ ਛੋੜ ਦੇ ਪਲਾ ਜੜ ਨਹੀਂ ਨਹੀਂ ਇਹ ਤੁਹਾਡੇ ਕੰਮ ਵਿੱਚ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਹੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਬੋਟਾ ਲੈਣੇ ਉਦੋਂ ਹੀ ਆਉਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆਵੇ ਸਾਡੀ ਹਾਂਜੀ ਪ੍ਰੇਸ਼ਾਨੀ ਪਾਈਆ ਮੇਨੋ ਤੁਸੀਂ ਸਾਡੇ ਸਾਹਮਣੇ ਡੁੱਬੇ ਪਏ ਸਾਡੇ ਗਿਸਰੇ ਗੱਦੇ ਸਭ ਖਰਾਬ ਹੋਏ ਨੇ ਡੁੱਬੇ ਪਏ ਸਭ ਕੁਝ ਸ਼ਹੀਤ ਹੈ ਨੁਕਸਾਨ ਪਾਈ ਦੇਖੋ ਦੇਖੋ ਤਾਂ ਆਪਣੇ ਅੱਖੀਂ ਦੇਖਦੇ ਹੋ ਕਿੰਨਾ ਡੁੱਬਿਆ ਪਿਆ ਸਭ ਕੋਸ਼ਿਸ਼ ਸਮਾਨ ਸਾਰੇ ਹਾਂਜੀ ਸਾਨੂੰ ਸਹਿਤਾ ਮੈਨੂੰ ਜਾਈ ਦੇ ਕੱਟੇ ਪਠਿਆਨੀ ਕੋਠੇ ਵੀ ਸਤੇ ਆਪਾਂ ਹੀ ਜੋ ਡਿੱਗਦੇ ਨੇ ਫਿਰ ਆਪਾਂ ਹੀ ਮੁਰੰਮਤ ਕਰਨੇ ਆਂ ਹੀ ਕਹਿੰਦੇ ਬਾਤ ਵੀ ਨਹੀਂ ਭਾਈ ਸੜਕ ਤੇ ਆ ਕੇ ਪੁੱਛੀ ਇਦੋ ਬੋਟਾ ਲੈ ਆਣੇ ਫਿਰ ਆ ਜਾਂਦੇ ਨੇ ਫਿਰ ਹੱਥ ਜੋੜ ਦਿੰਦੇ ਨੇ ਇਹਨਾਂ ਦੇ ਨਾਲ ਜਾ ਕੇ ਕੋਈ ਬਾਤ ਨਹੀਂ ਪੁੱਛਦਾ ਹਾਂ ਹਾਂ ਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਕੜੇ ਬੰਦੇ ਦੀ ਹਰ ਕੋਸਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ ਸਰਾਂ ਦੇ ਮੀਟਰ ਪਿੱਛੇ ਹੀ ਸੜ ਗਿਆ ਇਨਵੈਟਰ ਵੀ ਲਿਆ ਕੇ ਚੁੱਕ ਕੇ ਫੇਰ ਲੈ ਆਇਆ ਹੁਣ ਫੇਰ ਹਾਂਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਸਰਿੰਦਰ ਕੁਮਾਰ ਜੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਤਾਂ ਵੇਖ ਲਓ ਮੈਂ ਸਭ ਤੋਂ ਪਹਿਲੇ ਕਮਰੇ ਦੇ ਬਹਿहां ਆਪਣੇ ਜੇ ਇੱਥੇ ਵੇ ਲੋਕ ਪਹਿਲੇ ਕਮਰੇ ਚ ਜਲਥਲ ਹੋਈ ਪਈ ਐ ਕੋਈ ਸ਼ਾਇਦ ਨਿਕਾਸ ਨਹੀਂ ਕੋਈ ਲੈਣ ਨਹੀਂ ਕੋਈ ਦਿਣੀ ਨਹੀਂ ਤੇ ਬਾਲਿਆਂ ਦੇ ਕੋਠੇ ਆ ਦੇਖਦੇ ਡਿੱਗ ਬੰਦੇ ਪਰਿਵਾਰ ਇਕੱਠੇ ਜਾਏਗਾ ਬਚੇਗਾ ਮੇਰਾ ਪਰਿਵਾਰ ਹਾਂਜੀ ਤੇ ਜਾਨ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਤਾਂ ਕਿ ਮਾਰੇ ਮੋਢੇ ਇਹਨਾਂ ਨੂੰ ਬੁਲਾ ਲਈ ਐ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਐ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਚ ਆਵੜਦਾ ਹਾਂਜੀ ਤੇ ਵੋਟਾਂ ਵਾਲੀ ਗੱਲ ਹੈ ਜੀ ਤੁਹਾਡਾ ਇਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਹਾਂਜੀ ਜਾਂ ਹਾਂਜੀ ਕੋਈ ਪੁੱਛ ਨਹੀਂ ਹਨੂ ਆਉਂਦਾ ਕਰੇ ਇਹ ਸਾਡਾ ਜੋਂ ਦਾ ਮਾਰ ਸ਼ੁਰੂ ਹੋਈ ਹੈ ਅਸੀਂ ਸਾਰਾ ਪਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹਾ ਘੈਰ ਹੋ ਜਲੇ ਆ ਦੱਸੋ ਇਹ ਕਰਕੇ ਸਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਤੇ ਰਾਸ ਸਕੀਏ ਜਾ ਕੇ ਪਾਣੀ ਦੇ ਬਚਾ ਕਰਾ ਸਕੀ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਘਰ ਕੇ ਲੈ ਫਲਾਣੇ ਥਾਂ ਜਾਓ ਜੀ ਉਹ ਫਾਰਮ ਭਰੋ ਥਾਂੇ ਕੋਈ ਖੇਂਦਾ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂਜੀ ਮੈਂ ਕਿ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਪਜਾ ਫਰਾ ਹਾਂਜੀ ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਚਲੋ ਵਾਕਿਆ ਵੀ ਲਾਓ ਮਹਾਰਾਜ ਮੇਰੇ ਜਿੱਥੇ ਥਾਂ ਕਰਾਣੇ ਕਰਾਓ ਤੇ ਮੇਰੇ ਆ ਮਾਲੀ ਸਾਰਾ ਦਿੱਤੀ ਜਾਏ ਹਾਂਜੀ ਆ ਰਿਪੋਰਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਣੇ ਮੇਰੇ ਘਰ ਤੇ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ। ਆਹ ਸतीश ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ। ਆ ਨਗਰ ਕੋਲਸਰ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਸਾਡੀ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਰੀ। ਕਿੱਥੇ ਜਾਈਏ ਅਸੀਂ? ਆ ਇਹ ਦਿਹਾੜੀਦਾਰ ਬੰਦੇ ਆ ਜੀ। ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਏ, ਇਹ ਕੀ ਕਰੀਏ ਸਾਡੇ ਛੋਟੇ-ਛੋਟੇ ਬੱਚੇ ਆ। ਆ ਵੇਖੋ ਪਾਰੀ ਗਲੀਆਂ ਦਾ ਹਾਲ ਸਾਡੀਆਂ ਦਾ। ਸਾਰੇ ਪਾਸੇ ਇਹੀ ਹਾਲ ਏ। ਸਕੂਟਰੀਆਂ ਜੇ ਲੈ ਕੇ ਜਾਂਦੇ ਆ ਸਾਡੀਆਂ ਸਕੂਟਰੀਆਂ ਖਰਾਬ ਹੋਣੀਆਂ ਭਰੀ। ਇਹ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਆ ਜੀ। ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋਈਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਪਾਣੀ ਇਹ ਪਾਣੀ ਮੀਂਹ ਪੈ ਰਿਹਾ ਇਹ ਪਾਜੀ ਸਵੇਰ ਦੀ ਬਾਰਿਸ਼ ਲੱਗੀ ਏ ਅਸੀਂ ਬਹੁਤ ਪਰੇਸ਼ਾਨ ਆ ਜੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਰੀ ਬਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਏ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਹੈ ਦੁਕਾਨਾਂ 'ਚ ਪਾਣੀ ਆ ਗਿਆ ਕੀ ਕਰੀਏ ਭਰੀ ਅਸੀਂ